Bhai Amritpal Singh ji Khalsa, member parliament ਹਲਕਾ ਖਡੂਰ ਸਾਹਿਬ, ਮੁੱਖ ਸੇਵਾਦਾਰ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ, ਉਹਨਾਂ ਤੇ ਜਿਹੜੀ ਪੰਜਾਬ ਸਰਕਾਰ ਨੇ ਤੇ ਹਿੰਦੁਸਤਾਨ ਦੀ ਸਰਕਾਰ ਨੇ ਮਿਲੀ ਭੁਗਤ ਕਰਕੇ ਤੇ ਤੀਸਰੀ ਵਾਰ ਐਨ ਐਸ ਏ ਜਿਹੜੀ ਰਿਪੀਟ ਕੀਤੀ ਆ, ਉਸ ਐਨ ਐਸ ਏ ਦੇ ਖਿਲਾਫ ਅੱਜ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਗਏ ਆ। ਉਸੇ ਕੜੀ ਦੇ ਤਹਿਤ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਜਿਹੜਾ ਰੋਸ ਪ੍ਰਦਰਸ਼ਨ ਸਾਡੀ ਜਥੇਬੰਦੀ ਵੱਲੋਂ ਕੀਤਾ ਗਿਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸੰਬੰਧ ਕਿ ਪਹਿਲੇ ਅਸੀਂ ਜਿਹੜਾ ਸੀ ਅੰਮ੍ਰਿਤਸਰ ਦੇ ਡੀਸੀ ਨੂੰ ਦਿੱਤਾ ਸੀ ਮੰਗ ਪੱਤਰ, ਹੁਣ ਸ- ਅਸੀਂ ਸਾਰੇ ਜ਼ਿਲ੍ਹਿਆਂ 'ਚ ਹੀ ਅੱਜ ਦੇ ਰਹੇ ਹਾਂ ਮੰਗ ਪੱਤਰ। ਜਿੰਨੇ ਵੀ ਜ਼ਿਲ੍ਹੇ, ਸਾਰਿਆਂ ਜ਼ਿਲ੍ਹਿਆਂ 'ਚ ਆਪੋ ਆਪਣੀ ਸੰਗਤ ਇਕੱਠੀ ਕਰਕੇ ਤੇ ਸਾਰੇ ਜ਼ਿਲ੍ਹਿਆਂ 'ਚ ਹੀ ਮੰਗ ਪੱਤਰ ਐਨ ਐਸ ਏ ਨੂੰ ਰੱਦ ਕਰਵਾਉਣ ਵਾਸਤੇ ਦੇ ਰਹੇ ਹਾਂ। ਕਾਰਨ ਧੱਕਾ ਹੀ ਆ ਵੀ ਜਿਹੜਾ ਸਿੱਖਾਂ ਨਾਲ ਧੱਕਾ ਹੋ ਰਿਹਾ ਵਾ, ਸਿੱਖਾਂ ਵਾਸਤੇ ਕੋਈ ਕਾਨੂੰਨ ਹੀ ਨਹੀਂ ਹੈਗਾ। ਤੀਸਰੀ ਵਾਰ, ਪਹਿਲੀ ਵਾਰ ਲੱਗੀ ਚਾਂਸ ਵਾ ਵੀ ਜਿਹੜਾ ਪਹਿਲੀ ਵਾਰ ਐਨ ਐਸ ਏ ਲੱਗੀ ਆ, ਤੇ ਇਹ ਜਿਹੜਾ ਵਾ ਸਿੱਖਾਂ ਨਾਲ ਸਰਾਸਰ ਧੱਕਾ ਹੋ ਰਿਹਾ ਵਾ। ਅੱਜ ਇਹਦੇ ਨਾਲ ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋ ਸਕਦਾ। ਇਹ ਕਰਕੇ ਮੈਂ ਸਾਰੇ ਹੀ ਸਿੱਖਾਂ ਨੂੰ ਬੇਨਤੀ ਕਰਦੀ ਵੀ ਆਪਾਂ ਇਕੱਠੇ ਹੋ ਕੇ ਚੱਲੀਏ ਤੇ ਪੁਰਜੋਰ ਇਹਦੀ ਜਿਹੜੀ ਨਿੰਦਾ ਕਰੀਏ, ਜਿਹੜੀ ਤੀਜੀ ਵਾਰ ਐਨ ਐਸ ਏ ਇਹਨਾਂ ਨੇ ਵਧਾਈ ਆ।
ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਮੈਂਬਰ ਪਾਰਲੀਮੈਂਟ ਹਲਕਾ ਖਡੂਰ ਸਾਹਿਬ, ਮੁੱਖ ਸੇਵਾਦਾਰ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ, ਉਹਨਾਂ ਤੇ ਜਿਹੜੀ ਪੰਜਾਬ ਸਰਕਾਰ ਨੇ ਤੇ ਹਿੰਦੁਸਤਾਨ ਦੀ ਸਰਕਾਰ ਨੇ ਮਿਲੀ ਭੁਗਤ ਕਰਕੇ ਤੇ ਤੀਸਰੀ ਵਾਰ ਐਨ ਐਸ ਏ ਜਿਹੜੀ ਰਿਪੀਟ ਕੀਤੀ ਆ, ਉਸ ਐਨ ਐਸ ਏ ਦੇ ਖਿਲਾਫ ਅੱਜ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਗਏ ਆ। ਉਸੇ ਕੜੀ ਦੇ ਤਹਿਤ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਜਿਹੜਾ ਰੋਸ ਪ੍ਰਦਰਸ਼ਨ ਸਾਡੀ ਜਥੇਬੰਦੀ ਵੱਲੋਂ ਕੀਤਾ ਗਿਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸੰਬੰਧ ਕਿ ਪਹਿਲੇ ਅਸੀਂ ਜਿਹੜਾ ਸੀ ਅੰਮ੍ਰਿਤਸਰ ਦੇ ਡੀਸੀ ਨੂੰ ਦਿੱਤਾ ਸੀ ਮੰਗ ਪੱਤਰ, ਹੁਣ ਸ- ਅਸੀਂ ਸਾਰੇ ਜ਼ਿਲ੍ਹਿਆਂ 'ਚ ਹੀ ਅੱਜ ਦੇ ਰਹੇ ਹਾਂ ਮੰਗ ਪੱਤਰ। ਜਿੰਨੇ ਵੀ ਜ਼ਿਲ੍ਹੇ, ਸਾਰਿਆਂ ਜ਼ਿਲ੍ਹਿਆਂ 'ਚ ਆਪੋ ਆਪਣੀ ਸੰਗਤ ਇਕੱਠੀ ਕਰਕੇ ਤੇ ਸਾਰੇ ਜ਼ਿਲ੍ਹਿਆਂ 'ਚ ਹੀ ਮੰਗ ਪੱਤਰ ਐਨ ਐਸ ਏ ਨੂੰ ਰੱਦ ਕਰਵਾਉਣ ਵਾਸਤੇ ਦੇ ਰਹੇ ਹਾਂ। ਕਾਰਨ ਧੱਕਾ ਹੀ ਆ ਵੀ ਜਿਹੜਾ ਸਿੱਖਾਂ ਨਾਲ ਧੱਕਾ ਹੋ ਰਿਹਾ ਵਾ, ਸਿੱਖਾਂ ਵਾਸਤੇ ਕੋਈ ਕਾਨੂੰਨ ਹੀ ਨਹੀਂ ਹੈਗਾ। ਤੀਸਰੀ ਵਾਰ, ਪਹਿਲੀ ਵਾਰ ਲੱਗੀ ਚਾਂਸ ਵਾ ਵੀ ਜਿਹੜਾ ਪਹਿਲੀ ਵਾਰ ਐਨ ਐਸ ਏ ਲੱਗੀ ਆ, ਤੇ ਇਹ ਜਿਹੜਾ ਵਾ ਸਿੱਖਾਂ ਨਾਲ ਸਰਾਸਰ ਧੱਕਾ ਹੋ ਰਿਹਾ ਵਾ। ਅੱਜ ਇਹਦੇ ਨਾਲ ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋ ਸਕਦਾ। ਇਹ ਕਰਕੇ ਮੈਂ ਸਾਰੇ ਹੀ ਸਿੱਖਾਂ ਨੂੰ ਬੇਨਤੀ ਕਰਦੀ ਵੀ ਆਪਾਂ ਇਕੱਠੇ ਹੋ ਕੇ ਚੱਲੀਏ ਤੇ ਪੁਰਜੋਰ ਇਹਦੀ ਜਿਹੜੀ ਨਿੰਦਾ ਕਰੀਏ, ਜਿਹੜੀ ਤੀਜੀ ਵਾਰ ਐਨ ਐਸ ਏ ਇਹਨਾਂ ਨੇ ਵਧਾਈ ਆ।
ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਮੈਂਬਰ ਪਾਰਲੀਮੈਂਟ ਹਲਕਾ ਖਡੂਰ ਸਾਹਿਬ, ਮੁੱਖ ਸੇਵਾਦਾਰ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ, ਉਹਨਾਂ ਤੇ ਜਿਹੜੀ ਪੰਜਾਬ ਸਰਕਾਰ ਨੇ ਤੇ ਹਿੰਦੁਸਤਾਨ ਦੀ ਸਰਕਾਰ ਨੇ ਮਿਲੀ ਭੁਗਤ ਕਰਕੇ ਤੇ ਤੀਸਰੀ ਵਾਰ ਐਨ ਐਸ ਏ ਜਿਹੜੀ ਰਿਪੀਟ ਕੀਤੀ ਆ, ਉਸ ਐਨ ਐਸ ਏ ਦੇ ਖਿਲਾਫ ਅੱਜ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਗਏ ਆ। ਉਸੇ ਕੜੀ ਦੇ ਤਹਿਤ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਜਿਹੜਾ ਰੋਸ ਪ੍ਰਦਰਸ਼ਨ ਸਾਡੀ ਜਥੇਬੰਦੀ ਵੱਲੋਂ ਕੀਤਾ ਗਿਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸੰਬੰਧ ਕਿ ਪਹਿਲੇ ਅਸੀਂ ਜਿਹੜਾ ਸੀ ਅੰਮ੍ਰਿਤਸਰ ਦੇ ਡੀਸੀ ਨੂੰ ਦਿੱਤਾ ਸੀ ਮੰਗ ਪੱਤਰ, ਹੁਣ ਸ- ਅਸੀਂ ਸਾਰੇ ਜ਼ਿਲ੍ਹਿਆਂ 'ਚ ਹੀ ਅੱਜ ਦੇ ਰਹੇ ਹਾਂ ਮੰਗ ਪੱਤਰ। ਜਿੰਨੇ ਵੀ ਜ਼ਿਲ੍ਹੇ, ਸਾਰਿਆਂ ਜ਼ਿਲ੍ਹਿਆਂ 'ਚ ਆਪੋ ਆਪਣੀ ਸੰਗਤ ਇਕੱਠੀ ਕਰਕੇ ਤੇ ਸਾਰੇ ਜ਼ਿਲ੍ਹਿਆਂ 'ਚ ਹੀ ਮੰਗ ਪੱਤਰ ਐਨ ਐਸ ਏ ਨੂੰ ਰੱਦ ਕਰਵਾਉਣ ਵਾਸਤੇ ਦੇ ਰਹੇ ਹਾਂ। ਕਾਰਨ ਧੱਕਾ ਹੀ ਆ ਵੀ ਜਿਹੜਾ ਸਿੱਖਾਂ ਨਾਲ ਧੱਕਾ ਹੋ ਰਿਹਾ ਵਾ, ਸਿੱਖਾਂ ਵਾਸਤੇ ਕੋਈ ਕਾਨੂੰਨ ਹੀ ਨਹੀਂ ਹੈਗਾ। ਤੀਸਰੀ ਵਾਰ, ਪਹਿਲੀ ਵਾਰ ਲੱਗੀ ਚਾਂਸ ਵਾ ਵੀ ਜਿਹੜਾ ਪਹਿਲੀ ਵਾਰ ਐਨ ਐਸ ਏ ਲੱਗੀ ਆ, ਤੇ ਇਹ ਜਿਹੜਾ ਵਾ ਸਿੱਖਾਂ ਨਾਲ ਸਰਾਸਰ ਧੱਕਾ ਹੋ ਰਿਹਾ ਵਾ। ਅੱਜ ਇਹਦੇ ਨਾਲ ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋ ਸਕਦਾ। ਇਹ ਕਰਕੇ ਮੈਂ ਸਾਰੇ ਹੀ ਸਿੱਖਾਂ ਨੂੰ ਬੇਨਤੀ ਕਰਦੀ ਵੀ ਆਪਾਂ ਇਕੱਠੇ ਹੋ ਕੇ ਚੱਲੀਏ ਤੇ ਪੁਰਜੋਰ ਇਹਦੀ ਜਿਹੜੀ ਨਿੰਦਾ ਕਰੀਏ, ਜਿਹੜੀ ਤੀਜੀ ਵਾਰ ਐਨ ਐਸ ਏ ਇਹਨਾਂ ਨੇ ਵਧਾਈ ਆ।
ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਮੈਂਬਰ ਪਾਰਲੀਮੈਂਟ ਹਲਕਾ ਖਡੂਰ ਸਾਹਿਬ, ਮੁੱਖ ਸੇਵਾਦਾਰ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ, ਉਹਨਾਂ ਤੇ ਜਿਹੜੀ ਪੰਜਾਬ ਸਰਕਾਰ ਨੇ ਤੇ ਹਿੰਦੁਸਤਾਨ ਦੀ ਸਰਕਾਰ ਨੇ ਮਿਲੀ ਭੁਗਤ ਕਰਕੇ ਤੇ ਤੀਸਰੀ ਵਾਰ ਐਨ ਐਸ ਏ ਜਿਹੜੀ ਰਿਪੀਟ ਕੀਤੀ ਆ, ਉਸ ਐਨ ਐਸ ਏ ਦੇ ਖਿਲਾਫ ਅੱਜ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਗਏ ਆ। ਉਸੇ ਕੜੀ ਦੇ ਤਹਿਤ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਜਿਹੜਾ ਰੋਸ ਪ੍ਰਦਰਸ਼ਨ ਸਾਡੀ ਜਥੇਬੰਦੀ ਵੱਲੋਂ ਕੀਤਾ ਗਿਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸੰਬੰਧ ਕੀ ਪਹਿਲੇ ਅਸੀਂ ਜਿਹੜਾ ਸੀ ਅੰਮ੍ਰਿਤਸਰ ਦੇ ਡੀਸੀ ਨੂੰ ਦਿੱਤਾ ਸੀ ਮੰਗ ਪੱਤਰ, ਹੁਣ ਸ- ਅਸੀਂ ਸਾਰੇ ਜ਼ਿਲ੍ਹਿਆਂ 'ਚ ਹੀ ਅੱਜ ਦੇ ਰਹੇ ਹਾਂ ਮੰਗ ਪੱਤਰ। ਜਿੰਨੇ ਵੀ ਜ਼ਿਲ੍ਹੇ, ਸਾਰਿਆਂ ਜ਼ਿਲ੍ਹਿਆਂ 'ਚ ਆਪੋ ਆਪਣੀ ਸੰਗਤ ਇਕੱਠੀ ਕਰਕੇ ਤੇ ਸਾਰੇ ਜ਼ਿਲ੍ਹਿਆਂ 'ਚ ਹੀ ਮੰਗ ਪੱਤਰ ਐਨ ਐਸ ਏ ਨੂੰ ਰੱਦ ਕਰਵਾਉਣ ਵਾਸਤੇ ਦੇ ਰਹੇ।